ਤੁਸੀਂ ਸੰਗਤ ਨੇ ਜਿਹੜੀ ਇਹ ਹੈਗੀ ਹੈ ਵੀਡੀਓ ਦੇਖ ਲਿਓ ਹੁਣ ਵੀ। ਇਹ ਤੁਹਾਨੂੰ ਵੀਡੀਓ ਸਾਡੇ ਕੋਲੇ 5-6 ਵੀਡੀਓ ਆ, ਪਰ ਉਹਦੇ 'ਚ ਅਸੀਂ ਤੁਹਾਨੂੰ ਦੋ ਵੀਡੀਓ ਦਿਖਾਵਾਂਗੇ। ਆਹ ਸਾਰੀ ਵੀਡੀਓ ਚਲਾਈ ਆ, ਤੁਸੀਂ ਦੇਖ ਲਓ। ਇਹ ਆ ਗਈ, ਕੁੰਡੀ ਲਾਤੀ ਉਹਨੇ। ਆ ਉੱਪਰ ਤਰੀਕ ਦੀਂਹਦੀ ਆ, 27 ਤਰੀਕ 8ਵੇਂ ਮਹੀਨੇ ਦੀ 2024, 2:21 ਮਿੰਟ ਤੇ ਉਹ ਅੰਦਰ ਬਾਬੇ ਕੋਲੇ ਜਾਂਦੀ ਆ। ਨਾਲ ਉਹਦਾ ਜਵਾਕ, ਸ਼ਾਇਦ ਉਹਦਾ ਵਾ ਜਾਂ ਕਿਹਦਾ ਵਾ, ਆਪਾਂ ਨੂੰ ਨਹੀਂ ਪਤਾ ਇਸ ਗੱਲ ਦਾ। ਤੇ 2:22 ਮਿੰਟ ਤੇ ਜਿਹੜਾ ਜਵਾਕ ਉਹਨੂੰ ਬਾਹਰ ਫੋਨ ਦੇ ਕੇ ਘੱਲ ਦਿੰਦੇ, ਵੇਖ ਕੁੰਡੀ ਲੱਗੀ ਆ ਤੇ ਇੱਥੇ ਬਹਿ ਕੇ ਜਿਹੜਾ ਫੋਨ ਚਲਾ ਲਾ। ਉਹਨੂੰ ਲਾਲਚ ਦੇ ਦਿੰਦੀ ਆ ਉਹ ਕੁੜੀ ਤੇ ਬਾਬਾ। ਜਵਾਕ ਬਹਿ ਜਾਂਦਾ ਉੱਥੇ। 2:22 ਮਿੰਟ ਤੇ ਅੰਦਰ ਗਏ ਆ, ਕੁੰਡੀ ਲਾ ਲਈ ਉਹਨਾਂ ਨੇ। ਅੰਦਰ ਮਹਾਰਾਜ ਦੀਆਂ ਪੋਥੀਆਂ ਦੇ ਸਰੂਪ ਪਏ ਸੀ, ਅਸੀਂ ਆਪ ਦੇਖੇ। 4:09 ਮਿੰਟ ਤੇ 55 ਸਕਿੰਟ ਹੋ ਗਏ ਆ। ਹੁਣ ਬਾਬਾ ਬਾਹਰ ਆ ਗਿਆ। ਕਿਹੜਾ ਬਾਬਾ ਜਿਹੜਾ ਬਿਨਾਂ ਕੱਪੜਿਆਂ ਤੋਂ ਮਿਲਦਾ ਏਦਾਂ ਆ? ਹੁਣ ਕੁੜੀ ਵੀ ਨੰਗੇ ਸਿਰ ਬਾਹਰ ਤੁਰੀ ਆਉਂਦੀ ਆ। ਕਿਹੜਾ ਸਾਧ ਆ ਵੀ ਜਿਹੜਾ ਕੁੰਡੀ ਲਾ ਕੇ ਸਪੈਸ਼ਲ ਅੰਦਰ ਮਿਲਦਾ? ਉਹ ਹੁਣ ਵੇਖ ਲਓ, ਇੱਕ ਦੂਜੇ ਨਾਲ ਹੱਸੀ ਜਾਂਦੇ ਆ। ਤੁਸੀਂ ਆਪ ਹੀ ਹਿਸਾਬ ਕਿਤਾਬ ਲਾ ਲਓ, ਇੱਥੇ ਇਹਨਾਂ ਦੀ ਸਹਿਮਤੀ ਆ। ਆਹ ਵੇਖ ਲਓ ਬਾਬੇ ਦੀ ਕਰਤੂਤ, ਇਹਨੇ ਕੀ ਕੀਤਾ। ਠੀਕ ਆ, ਆ ਇੱਕ ਦੂਜੇ ਨੂੰ ਹੁਣ ਇਹ ਬਰਫੀ ਖਵਾਈ ਜਾਂਦੇ ਆ। ਹੁਣ ਗੱਲ ਇਉਂ ਆ ਵੀ ਇਹ ਜਿਹੜੀ ਵੀਡੀਓ ਆ, ਇਹ ਜਿਹੜੀ ਕੁੜੀ ਨੇ ਬਲਾਤਕਾਰ ਦਾ ਪਰਚਾ ਕਰਾਇਆ ਉਹਦੀ ਨਹੀਂ ਹੈ। ਇਹ ਡੇਰੇ ਦੇ ਵਿੱਚ ਜਿਹੜਾ ਕੋਈ ਬੰਦਾ ਸੇਵਾ ਕਰਦਾ, ਉਹਦੀ ਸਕੀ ਭੈਣ ਆ। ਆਹ ਵੇਖ ਲਓ, ਤਰੀਕ ਫੇਰ ਦਿਖਾਤੀ, 28 ਆ, 27/8 ਆ। ਦੇਖੀ ਚੱਲੋ, ਇਹ ਨਾ ਸਮਝੋ ਜਿਹਨੇ FIR ਕਰਾਈ ਆ ਬਲਾਤਕਾਰ ਦੀ ਉਹ ਆ। ਆਹ ਦੇਖ ਲਓ ਕਰਤੂਤ ਬਾਬੇ ਦੀ। ਇਹ ਜਨਾਨੀ ਹੋਰ ਆ, ਇਹ ਹੋਰ ਆ ਇਹ। ਤੇ ਇਹ ਲਗਾਤਾਰ ਰੋਜ਼ ਆਉਂਦੀ ਹੈ ਤੇ ਸਾਡੇ ਕੋਲ ਇਹਨਾਂ ਦੀਆਂ ਪੰਜ ਵੀਡੀਓ, ਅਸੀਂ ਤੁਹਾਨੂੰ ਉਹ ਵੀਡੀਓ ਦਿਖਾ ਰਹੇ ਆ ਜਿਹੜੀਆਂ ਵੀਡੀਓ ਦਿਖਾ ਸਕਦੇ ਆ, ਤੇ ਦੂਜੀਆਂ ਦਿਖਾ ਨਹੀਂ ਸਕਦੇ, ਇੰਨੀਆਂ ਮਾੜੀਆਂ ਵੀਡੀਓ ਹੈਗੀਆਂ, ਸੋ ਤੁਸੀਂ ਸਮਝ ਸਕਦੇ ਹੋ ਸਾਰੇ। ਹੁਣ ਆਹ ਦੂਜੀ ਵੀਡੀਓ ਵੀ ਇੱਕ ਹੋਰ ਤੁਹਾਨੂੰ ਦਿਖਾ ਦਈਏ, ਫੇਰ ਆਪਾਂ ਗੱਲਬਾਤ ਰੱਖਦੇ ਆ। ਉਹ 28 ਤਰੀਕ ਨੂੰ ਆਈ ਸੀ, ਆ ਫੇਰ ਆ ਗਈ। ਹੁਣ ਅੱਜ ਇਹਦੇ ਚਿੱਟਾ ਸੂਟ ਪਾਇਆ ਹੋਇਆ, ਭੇੜਤਾ ਬਾਹਰ, ਲਾ ਦਿੱਤੀ ਕੁੰਡੀ ਉਹਨੇ ਫੇਰ। ਠੀਕ ਆ, ਹੁਣ ਫੇਰ ਆਵੇ ਚੱਲੀ ਬਾਬੇ ਵਾਲੇ ਕਮਰੇ 'ਚ। ਇਹ ਹੈਗੀ 28/8, 11:45 ਮਿੰਟ ਤੇ ਬਾਬੇ ਦੇ ਕਮਰੇ 'ਚ ਚਲੀ ਗਈ ਹੈ ਉਹ ਕੁੜੀ। 12:36 ਮਿੰਟ ਤੇ ਬਾਬੇ ਦੇ ਕਮਰੇ 'ਚੋਂ ਨਿਕਲ ਆਈ ਆ ਉਹ ਕੁੜੀ। ਤੇ ਆ ਹੁਣ ਬਾਬਾ ਵੀ ਮਗਰ ਹੀ ਆ ਗਿਆ, ਬਾਬੇ ਦੇ ਕੱਪੜੇ ਵੀ ਨਹੀਂ ਪਾਏ ਹੋਏ। ਇਹ ਉਹ ਵੀਡੀਓ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਸਕਦੇ ਹਾਂ, ਤੁਸੀਂ ਆਪ ਹੀ ਵੇਖ ਲਓ। ਐਦੂੰ ਅੱਗੇ ਕੀ ਹੋਊਗਾ? ਇਹ ਭੋਰੇ ਦੇ ਵਿੱਚ ਆ, ਗੁਰਦੁਆਰਾ ਸਾਹਿਬ ਦੇ ਵਿੱਚ ਆ, ਅੰਦਰ ਮਹਾਰਾਜ ਦੀਆਂ ਪੋਥੀਆਂ ਪਈਆਂ, ਜਿੱਥੇ ਜਿਹੜੇ ਕਮਰੇ 'ਚ ਇਹ ਜਿਹੜਾ ਕੋਈ ਕਰਤੂਤਾਂ ਕਰਦੇ ਆ। ਦੂਜੀ ਗੱਲ, ਜਦੋਂ ਅਸੀਂ ਰੇਪ ਦੇ ਪਰਚੇ ਦੇ ਵਿੱਚ ਪੁਲਿਸ ਨੂੰ ਦੱਸਿਆ ਸੀ ਵੀ ਬਾਬਾ ਐਂ ਕਰਦਾ, ਤੇ ਪਤਾ ਨਹੀਂ ਅਗਲੇ ਦਿਨ ਪੁਲਿਸ ਨੂੰ ਕੀ ਹੁੰਦਾ, ਤੇ ਪੁਲਿਸ ਸਾਨੂੰ ਕਹਿੰਦੀ ਆ, ਤੁਸੀਂ ਬਾਬੇ ਦੀ ਚੈਨੀ ਲਾਹ ਲਈ, ਤੁਸੀਂ ਬਾਬੇ ਦਾ ਖੰਡਾ ਲਾਹ ਲਿਆ, ਬਾਬੇ ਦੀਆਂ ਸੋਨੇ ਦੀਆਂ ਛਾਪਾਂ ਚੱਕ ਕੇ ਲੈ ਗਏ, ਉੱਥੋਂ ਪੈਸੇ ਲੈ ਗਏ 10-15 ਲੱਖ ਰੁਪਈਆ ਚੱਕ ਕੇ। ਸੰਗਤ ਜੀ, ਮੈਂ ਸਪਸ਼ਟੀਕਰਨ ਬਹੁਤਾ ਨਹੀਂ ਦੇਣਾ।
ਆਹ ਦੇਖ ਲਓ, ਆਹ ਲੈਟਰ ਲੱਗਾ ਵਾ ਉੱਤੇ। ਇਹ ਲੈਟਰ ਸਾਨੂੰ ਸਿੰਘਾਂ ਨੇ ਉੱਥੋਂ ਹੀ ਡੇਰੇ ਚੋਂ ਹੀ ਭੇਜਿਆ ਸੀ। ਉਹ ਕਹਿੰਦੇ ਵੀ ਇਹ ਲੈਟਰ 10/12/2023 ਨੂੰ ਬਾਬਾ ਨੇ, ਉਹ ਸਮਾਨ ਪਿਆ ਥੱਲੇ, ਬਾਬੇ ਦੀ ਉੱਪਰ ਫੋਟੋ ਆ, ਤੇ ਕਿਸੇ ਫਾਈਨੈਂਸ ਵਾਲੀ ਕੰਪਨੀ ਤੋਂ ਇਹਨੇ ਆਹ ਸੋਨਾ ਰੱਖ ਕੇ 7 ਲੱਖ ਕੇ 40 ਕੁ ਹਜ਼ਾਰ ਰੁਪਈਆ ਲਿਆ ਸੀ। ਜਿਹੜੇ ਬੰਦੇ ਨੇ 7,40,000 ਰੁਪਈਆ ਸੋਨਾ ਰੱਖ ਕੇ ਲਿਆ, ਸੋਨਾ ਜੇ ਅੰਦਰ ਆ ਤੇ ਫਿਰ ਅਸੀਂ ਕਿਹੜਾ ਲਾਹ ਲਿਆ? ਤੇ ਜਿਹੜਾ 7,40,000 ਦਾ ਲੋਨ ਲਈ ਜਾਂਦਾ ਆਪਦਾ ਸਾਰਾ ਸਮਾਨ ਰੱਖ ਕੇ, ਤੇ ਉਹਦੇ ਕੋਲੇ 15 ਲੱਖ ਰੁਪਈਆ ਕਿੱਥੋਂ ਆਇਆ? ਇਹ ਸਰਾਸਰ ਗਲਤ ਆ। ਉਹ ਭਾਵੇਂ ਸੋਨੇ ਦੀ ਲੰਕਾ 'ਚ ਰਹਿੰਦਾ ਹੁੰਦਾ ਸਾਧ, ਅਸੀਂ ਤਾਂ ਵੀ ਸੋਨੇ ਦੀ ਉੱਥੇ ਚੁੰਡੀ ਨਹੀਂ ਭਰਨੀ ਸੀ। ਅਸੀਂ ਆਪਦੀ ਸੱਚੀ ਨਿਜ਼ਮ ਦੀ ਲੜਾਈ ਲੜ ਰਹੇ ਹਾਂ। ਦੂਜੀ ਗੱਲ, ਹੁਣ ਜਿਹੜੀ ਗੱਲਬਾਤ ਆਉਂਦੀ ਆ, ਜਿਹੜੀਆਂ ਦੋ ਵੀਡੀਓ ਤੁਹਾਨੂੰ ਦਿਖਾਈਆਂ ਕੁੜੀ ਦੀਆਂ ਤੇ ਬਾਬੇ ਦੀਆਂ, ਇਹ ਉੱਥੇ ਕੋਈ ਸੇਵਾ ਕਰਦਾ ਬੰਦਾ, ਉਹਦੀ ਸਕੀ ਭੈਣ ਆ ਜਗਰਾਉਂ ਦੀ। ਅਸੀਂ ਉਹਨਾਂ ਨੂੰ ਸੁਨੇਹੇ ਭੇਜੇ ਵੀ ਭਾਈ ਆਹ ਇਹਦਾ ਜਵਾਬ ਚਾਹੀਦਾ, ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਆਹ ਹਰਕਤਾਂ ਕਰਦੇ ਆ। ਪਰ ਉਹਨਾਂ ਨੇ ਕਿਹਾ ਵੀ ਭਾਈ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਇਸ ਕਰਕੇ ਸੰਗਤ ਦੇ ਸਾਹਮਣੇ ਅਸੀਂ ਪਬਲਿਕ ਕਰਨ ਲੱਗੇ ਆ। ਪੁਲਿਸ ਨੂੰ ਵੀ ਇਹ ਦਿਖਾਈਆਂ, ਉਹ ਕਹਿੰਦੇ ਕੁੜੀ ਤੋਂ ਬਿਆਨ ਦਵਾ ਦਿਓ ਵੀ ਮੇਰੇ ਨਾਲ ਧੱਕਾ ਹੋਇਆ। ਹੁਣ ਕੁੜੀ ਤਾਂ ਉਹਨਾਂ ਦੀ ਸਮਰਥਕ ਆ, ਸਹਿਮਤੀ ਨਾਲ ਜਾਂਦੀ ਸੀ। ਆਪਾਂ ਜਿਹੜਾ ਕੱਲ੍ਹ ਨੂੰ 11 ਸਤੰਬਰ ਨੂੰ ਦਿਨ ਬੁੱਧਵਾਰ ਨੂੰ ਇਕੱਠ ਰੱਖਿਆ, ਉਹਦੇ ਵਿੱਚ ਇਹੀ ਕਹਿਣਾ ਪੁਲਿਸ ਨੂੰ, ਕੁੜੀ ਵੈਰੀਫਾਈ ਆ, ਉਹਨੂੰ ਚੱਕੋ, ਉਹਦੇ ਬਿਆਨ ਲਓ। ਜੇ ਕੁੜੀ ਨੂੰ ਬਲੈਕਮੇਲ ਕਰਕੇ ਬਾਬਾ ਰੋਜ਼ ਸੱਦਦਾ ਸੀ ਤੇ ਬਾਬੇ ਦੇ ਇੱਕ ਰੇਪ ਦਾ ਪਰਚਾ ਹੋਰ ਹੁੰਦਾ ਤੇ ਉਹ ਕਰੋ। ਜੇ ਕੁੜੀ ਸਹਿਮਤੀ ਨਾਲ ਸੀ ਤੇ ਕੁੜੀ ਦਾ ਮੈਡੀਕਲ ਕਰਾਓ। ਤੇ ਆਹ ਜਿਹੜੀਆਂ ਇਹਨਾਂ ਨੇ ਘਟੀਆ ਕਰਤੂਤਾਂ ਮਹਾਰਾਜ ਦੀ ਹਜ਼ੂਰੀ 'ਚ ਕੀਤੀਆਂ ਵਾ, ਇੱਕ ਦੂਜੇ ਨੂੰ ਇਹਨਾਂ ਨੇ ਚੁੰਮਿਆ ਵਾ, ਤੇ ਉਸ ਸੰਬੰਧੀ ਇਹਨਾਂ ਤੇ 295 ਏ ਲੱਗਦੀ ਆ ਦੋਵਾਂ ਤੇ, ਬਾਬੇ ਤੇ ਵੀ ਤੇ ਕੁੜੀ ਤੇ ਵੀ। ਬਾਬੇ ਤੇ 295 ਦਾ ਪਰਚਾ ਇੱਕ ਹੋਰ ਦਰਜ ਕਰੋ ਤੇ ਕੁੜੀ ਤੇ ਵੀ ਪਰਚਾ ਦਰਜ ਕਰੋ, ਜਿਹੜੀ ਸਹਿਮਤੀ ਨਾਲ ਉੱਥੇ ਆ ਜਿਹੜੀਆਂ ਕਰਤੂਤਾਂ ਕਰਦੇ ਰਹੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਉਦੋਂ ਬਾਅਦ ਇੱਕ ਜਿਹੜੀ ਹੋਰ ਗੱਲਬਾਤ ਹੈ, ਇੱਕ ਕੁੜੀ ਹੋਰ ਆ, ਉਹਦੀ ਉਮਰ ਇਹਨਾਂ ਦੋਵਾਂ ਨਾਲੋਂ ਛੋਟੀ ਆ, ਉਹ ਪੰਜਾਬ 'ਚ ਹੀ ਆ ਤੇ ਸਾਈਡ ਤੇ ਆ। ਉਹਦੀ ਕੁੜੀ ਦੀ ਸਾਡੇ ਕੋਲੇ ਆਡੀਓ ਤੇ ਵੀਡੀਓ ਤੇ ਚੈਟ ਹੱਥ ਲੱਗੀ। ਅਸੀਂ ਕੁੜੀ ਦੇ ਪਰਿਵਾਰ ਨੂੰ ਮਿਲੇ। ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਕੁੜੀ ਦੇ ਸਕੇ ਭਰਾ ਨੂੰ ਅਸੀਂ ਦਿਖਾਈ ਉਹ ਆਡੀਓ, ਸੁਣਾਈ, ਉਹਦੇ ਵਿੱਚ ਕੁੜੀ ਕਹਿ ਰਹੀ ਆ ਵੀ ਵੀਰੇ ਮੈਨੂੰ ਇਹਨੇ ਤੇ ਇੱਕ ਬਾਬਾ, ਉਹਦਾ ਮੈਂ ਨਾਂ ਨਹੀਂ ਲੈਣਾ ਹਜੇ, ਉਹਦੇ ਤੇ ਕਾਰਵਾਈ ਪਾਉਣੀ ਆ, ਉਸ ਸਾਧ ਨੇ ਦੋ ਵਾਰੀ ਪ੍ਰੈਗਨੈਂਟ ਕਰਤਾ ਸੀ ਤੇ ਪਰ ਪਰਿਵਾਰ ਦੇ ਮਾਂ ਪਿਓ ਤੇ ਸਕੇ ਭਰਾ ਦੇ ਮੂੰਹ ਚੋਂ ਹਜੇ ਤੱਕ ਸੀ ਨਹੀਂ ਨਿਕਲੀ। ਜੇ ਸਾਡਾ ਉਹ ਸਾਥ ਦੇਣ ਤੇ ਅਸੀਂ ਇਹੋ ਜਿਹੀ ਕਾਰਵਾਈ ਪਾਵਾਂਗੇ ਬਾਬੇ ਤੇ, ਬਾਬਾ ਸਾਰੀ ਉਮਰ ਨਹੀਂ ਬਾਹਰ ਆ ਸਕਦਾ ਜੇਲ੍ਹ ਚੋਂ। ਪਰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ।